ਲਓ ਜੀ, ਮੈਦਾਨ 'ਚ ਇੰਡੀਆ ਵਰਸਸ ਪਾਕਿਸਤਾਨ ਦਾ ਕਬੱਡੀ ਦਾ ਮੈਚ ਹੋਣ ਜਾ ਰਿਹਾ ਮੇਰੇ ਵੀਰੋ। ਬੜਾ ਤਗੜਾ ਮੈਚ ਹੋਣ ਜਾ ਰਿਹਾ, ਇੰਡੀਆ ਵਰਸਸ ਪਾਕਿਸਤਾਨ ਦੋ ਹਜ਼ਾਰ ਤੇਈ। ਵੱਡੀਆਂ ਟੀਮਾਂ ਨੇ, ਵੱਡੇ ਮੱਲ ਨੇ, ਵੱਡੇ ਇਨਾਮ ਨੇ, ਵੱਡੇ ਖਿਤਾਬ ਮਿਲਣੇ ਨੇ ਇਹ ਮੈਦਾਨ ਦੇ ਵਿੱਚ। ਅੱਜ ਪਾਕਿਸਤਾਨ ਦੀ ਟੀਮ ਦੇ ਵੱਲੋਂ ਅਰਕਾਨ ਮਾਨਾ, ਚਿਸ਼ਤੀ, ਸ਼ਫੀਕ, ਅਰਮਾਨ ਮਲਕ, ਅਕਮਲ ਸ਼ਹਿਜ਼ਾਦ ਡੋਗਰ ਜੰਜੂਆ। ਇੰਡੀਆ ਦੀ ਟੀਮ ਦੇ ਵੱਲੋਂ ਸਾਬੀ ਮਹਿਰਾ, ਲਾਟੂ ਨਾਈ, ਮੀਕਾ ਪੈਂਚਰਾਂ ਵਾਲਾ, ਦੇਬੂ ਮੀਟ ਵਾਲਾ, ਲੱਕੀ ਮੀਟ ਵਾਲਾ, ਸ਼ੇਰਾ ਮੀਟ ਵਾਲਾ, ਇੱਕ ਮੀਟ ਵਾਲਾ ਹੋਰ ਏ, ਨਵਾਂ ਹੀ ਆਇਆ ਨੌਜਵਾਨ, ਨਵਾਂ ਖੇਡਦਾ ਕਬੱਡੀ। ਬਹੁਤ ਤੇਜ਼ ਤਰਾਰ ਕਬੱਡੀਆਂ ਪਾਉਂਦੇ ਨੇ ਨੌਜਵਾਨ। ਲਓ ਜੀ, ਮੈਚ ਸਟਾਰਟ ਹੋਣ ਜਾ ਰਿਹਾ ਹੈ। ਇੰਡੀਆ ਦੀ ਟੀਮ ਵੱਲੋਂ ਸਾਬੀ ਕਪਤਾਨ ਜਿਹੜਾ ਬੜੇ ਭਾਰੇ ਸਰੀਰ, ਭਾਰੇ ਭਰਕਮ ਸਰੀਰ ਦਾ ਧਰਤੀ ਧੱਕ ਨੌਜਵਾਨ ਹੈ, ਬੜੀਆਂ ਤੇਜ਼ ਤਰਾਰ ਕਬੱਡੀਆਂ ਪਾਉਂਦਾ ਹੈ, ਕਿਸੇ ਦੇ ਹੱਥ ਨਹੀਂ ਆਉਂਦਾ। ਪਿੰਡੇ ਨੂੰ ਗਰੀਸ ਲਾਈ ਹੋਈ ਆ ਮੇਰੇ ਵੀਰੋ, ਪਿੰਡੇ ਨੂੰ ਗਰੀਸ ਦੀ ਮਾਲਿਸ਼ ਕੀਤੀ ਹੋਈ ਆ ਲਪਾ ਲਪ। ਇਹ ਸ਼ੇਰੇ ਨੇ ਪਿੰਡੇ ਨੂੰ ਆਂਡੇ ਮਲੇ ਹੋਏ ਆ, ਕੱਚੇ ਆਂਡੇ ਮਲੇ ਹੋਏ ਆ ਸ਼ੇਰੇ ਨੇ। ਤੇ ਬੜੀਆਂ ਤੇਜ਼ ਤਰਾਰ ਕਬੱਡੀਆਂ ਤਿਲਕ ਤਿਲਕ ਕੇ ਪੈਣਗੀਆਂ, ਤਿਲਕ ਤਿਲਕ ਕੇ ਰੇਡਾਂ ਪੈਣਗੀਆਂ। ਤਜਰਬੇਦਾਰ ਟੀਮ ਹੈ ਪਾਕਿਸਤਾਨ ਦੀ। ਇੰਡੀਆ ਦੀ ਟੀਮ ਵੀ ਬਹੁਤ ਖਤਰਨਾਕ ਟੀਮ ਜੀ। ਇੰਡੀਆ ਦੀ ਟੀਮ ਦੇ ਸਾਰੇ ਖਿਡਾਰੀਆਂ ਨੇ ਹੱਥਾਂ 'ਚ ਆਪਣੇ ਡਾਟ ਫੜੇ ਹੋਏ ਆ। ਦੇਬੂ ਮੀਟ ਵਾਲੇ ਨੇ ਡਾਟ ਫੜਿਆ ਹੋਇਆ, ਸ਼ੇਰੇ ਮੀਟ ਵਾਲੇ ਨੇ ਡਾਟ ਫੜਿਆ ਹੋਇਆ, ਸ਼ੇਰੇ ਮੀਟ ਵਾਲੇ ਨੇ ਵੀ ਡਾਟ ਫੜਿਆ ਹੋਇਆ ਤੇ ਮੀਕੇ ਨੇ ਹੱਥ 'ਚ ਰੇਗਮਾਰ ਫੜਿਆ ਹੋਇਆ, ਪਤਾ ਨਹੀਂ ਗਲ 'ਚ ਟਿਊਬ ਪਾਈ ਹੋਈ ਆ ਮੇਰੇ ਵੀਰੋ। ਬੜੀਆਂ ਤੇਜ਼ ਤਰਾਰ ਕਬੱਡੀਆਂ ਪਾਉਂਦਾ ਮੀਕਾ। ਲਓ ਜੀ, ਪਹਿਲੀ ਰੇਡ ਦਾ ਸਾਬੀ ਚੱਲਿਆ, ਇੱਕ ਹੱਥ 'ਚ ਪੌਣੀ ਫੜੀ ਨੌਜਵਾਨ ਨੇ। ਦੇਖੋ ਕੀ ਕਰਦਾ। ਅਗਲੇ ਪਾਸੇ ਪਾਕਿਸਤਾਨ ਦੇ ਚੋਟੀ ਚੋਟੀ ਦੇ ਰੇਡਰ ਨੇ, ਸਟਾਪਰ ਲੱਗੇ ਹੋਏ ਨੇ ਪਾਕਿਸਤਾਨ ਦੇ। ਦੇਖੋ ਕੀ ਕਰਦਾ ਸਾਬੀ। ਸਾਬੀ ਲੈ ਗਿਆ ਕੱਚ ਪੌਣੀ ਫੜ ਕੇ ਤੇਲ 'ਚ ਭਿਉਂ ਕੇ ਗਰਮ 'ਚ। ਵੇਖੋ ਹੁਣ ਕਿਹਦੇ ਮਾਰਦਾ। ਉਹ ਉਹ ਜੰਜੂਏ ਦੇ ਪੌਣੀ ਮਾਰੀ ਛਾਤੀ 'ਚ। ਲਓ ਜੀ, ਲਓ ਜੀ, ਨੱਚਦਾ ਟੱਪਦਾ ਨੌਜਵਾਨ ਸਾਬੀ ਆਪਣੀ ਟੀਮ ਦੇ ਵਾਸਤੇ ਲਿਆਇਆ ਪੁਆਇੰਟ ਲਿਆਇਆ ਸਾਬੀ ਆਪਣੀ ਟੀਮ ਦੇ ਵਾਸਤੇ। ਬੜੀਆਂ ਤੇਜ਼ ਤਰਾਰ ਕਬੱਡੀਆਂ ਪਾ ਰਿਹਾ, ਪਿੰਡੇ ਨੂੰ ਗਰੀਸ ਮਲੀ। ਤੇ ਸਰਦਾਰ ਬਲਵਿੰਦਰ ਸਿੰਘ ਬੱਕੀ ਦੇ ਵੱਲੋਂ ਜਿਹੜਾ ਬੈਸਟ ਰੇਡਰ ਤੇ ਬੈਸਟ ਸਟਾਪਰ ਜੰਡਿਆਲੇ ਕਬੱਡੀ ਕੱਪ ਦੇ ਰਿਹਾ ਸਾਬੀ ਮਹਿਰਾ, ਇਹਨੂੰ ਗਰੀਸ ਦੀਆਂ ਤਿੰਨ ਵੱਡੀਆਂ ਬਾਲਟੀਆਂ ਦੇ ਨਾਲ ਸਨਮਾਨਿਤ ਕੀਤਾ ਜਾਣਾ। ਮੀਕੇ ਨੂੰ ਕਾਲੇ ਤੇਲ ਦੀਆਂ ਤਿੰਨ ਛੋਟੀਆਂ ਸ਼ੀਸ਼ੀਆਂ ਦੇ ਨਾਲ ਸਨਮਾਨਿਤ ਕੀਤਾ ਜਾਣਾ। ਤੇ ਜਿਹੜਾ ਆਪਣਾ ਲਾਟੂ ਖੇਡ ਰਿਹਾ, ਇਹਨੂੰ ਪੰਜ ਕਿਲੋ ਬਲੇਡ ਦਿੱਤੇ ਜਾਣੇ ਨੇ ਛੇ ਵਾਲੇ, ਨਾਲ ਸ਼ੇਵਿੰਗ ਕਰੀਮਾਂ ਦਿੱਤੀਆਂ ਜਾਣੀਆਂ ਤਿੰਨ ਚਾਰ ਡੱਬੀਆਂ ਵੱਡੀਆਂ। ਤੇ ਵੇਖੋ ਹੁਣ ਮੈਦਾਨ 'ਚ ਕੀ ਆ ਹੁੰਦਾ। ਬੜੀ ਗਹਿਮਾ ਗਹਿਮੀ ਮਚੀ ਹੋਈ ਹੈ ਮੈਦਾਨ, ਬੜਾ ਖਤਰਨਾਕ ਮੈਦਾਨ 'ਚ ਮੈਚ ਚੱਲ ਰਿਹਾ। ਮੀਕੇ ਨੇ ਰੇਗਮਾਰ ਮਾਰਤਾ ਵਾਲੀ ਛਾਤੀ ਦੇ ਜੰਜੂਏ ਦੇ ਵਾਲ ਪੁੱਟ ਤੇ ਛਾਤੀ ਦੇ।